ਲੋ ਜੀ, ਰਾਮਟੈਕਸ, ਰਾਮਟੈਕਸ, ਰਾਮਟੈਕਸ ਦੇ ਬ੍ਰਾਂਡਡ ਸੂਟ ਸਾਡੇ ਕੋਲ ਆ ਚੁੱਕੇ ਨੇ, ਬਹੁਤ ਹੀ ਪਿਆਰੇ ਪ੍ਰਿੰਟਿੰਗ ਦੇ ਉੱਪਰ। ਤੇ ਆਹ ਤੁਸੀਂ ਦੇਖ ਰਹੇ ਹੋ ਘੇਰੇ ਤੇ ਹੋਇਆ ਹੋਇਆ ਵਰਕ, ਬਹੁਤ ਹੀ ਸੋਹਣਾ ਸੂਟ ਆਇਆ ਜੀ ਰਾਮਟੈਕਸ ਦਾ। ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ ਚਾਰ। ਬਹੁਤ ਹੀ ਪਿਆਰਾ ਸੂਟ ਆਇਆ। ਆ ਦੇਖੋ ਤੁਸੀਂ, ਪਹਿਲਾਂ ਚੈੱਕ ਕਰੋ ਜੀ, ਫਿਰ ਆਪਾਂ ਤੁਹਾਨੂੰ ਕਲਰ ਦਿਖਾਉਂਦੇ ਆ। ਇੱਕ ਕਲਰ ਆ ਗਿਆ ਜੀ ਆਹ ਵਾਲਾ, ਤੀਸਰਾ ਕਲਰ ਆ ਗਿਆ ਜੀ ਆਹ ਵਾਲਾ ਤੇ ਚੌਥਾ ਕਲਰ ਮਿਲੇਗਾ ਜੀ ਆਹ ਵਾਲਾ। ਚਾਰ ਕਲਰਾਂ ਦਾ ਸੈੱਟ ਆ ਚੁੱਕਿਆ ਕੋਟਨ ਦੇ ਉੱਪਰ, ਬਹੁਤ ਪਿਆਰਾ। ਦੁਪੱਟਾ ਦਿਖਾਈਓ ਭਾਜੀ। ਦੁਪੱਟਾ ਜਿਹੜਾ ਰਹਿਣ ਵਾਲਾ ਇਹਦਾ ਚਨੂਨ ਦਾ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਹੈ ਚਨੂਨ ਦਾ। ਅੱਗੇ ਕਰਕੇ ਦਿਖਾ ਦਿਓ ਸ਼ਰਮਾ ਜੀ। ਆਹ ਦੇਖੋ ਜੀ, ਦੁਪੱਟਾ ਬਹੁਤ ਪਿਆਰਾ ਹੈ ਇਹਦਾ, ਚਨੂਨ ਦਾ ਦੁਪੱਟਾ ਹੈ, ਫੁੱਲ ਦੁਪੱਟਾ ਆਏਗਾ ਜੀ ਇਹਦੇ ਨਾਲ। ਬਹੁਤ ਹੀ ਸੋਹਣੇ ਸੂਟ ਆਏ ਹੈ ਤੇ ਰੇਟ ਦੀ ਆਪਾਂ ਗੱਲ ਕਰ ਲਈਏ ਤਾਂ ਬਹੁਤ ਹੀ ਘੱਟ ਰੇਟ ਤੇ ਤੁਹਾਨੂੰ ਮਿਲ ਜਾਣਾ ਜੀ। ਸਾਡੇ ਕੋਲ ਮਿਲੇਗਾ ਜੀ ਤੁਹਾਨੂੰ ਇਹ 2450 ਦੀ ਰੇਂਜ ਦੇ ਵਿੱਚ। ਲੋ ਜੀ, ਰਾਮਟੈਕਸ ਦਾ ਇੱਕ ਹੋਰ ਸੂਟ ਲੈ ਕੇ ਆਏ ਆ, ਬ੍ਰਾਂਡਡ ਸੂਟ ਹੈ। ਜਿਵੇਂ ਕਿ ਆ ਤੁਸੀਂ ਪੌਂਚੇ ਤੇ ਦੇਖ ਰਹੇ ਹੋ, ਪੈਚ ਦਾ ਕੰਮ ਹੋਇਆ ਹੋਇਆ ਆ, ਪੌਂਚੇ ਵਰਕ ਤੇ ਆ ਗਿਆ ਜੀ ਕੰਮ। ਤੇ ਆ ਆ ਗਈ ਜੀ ਸ਼ਰਟ, ਬ੍ਰਾਂਡਡ ਸੂਟ ਹੈ ਜੀ ਰਾਮਟੈਕਸ ਦਾ, ਬਹੁਤ ਹੀ ਪਿਆਰਾ। ਆ ਦੇਖੋ ਜੀ, ਕੱਪੜਾ ਜਮਾ ਕੋਟਨ ਤੇ ਆਇਆ ਜੀ, ਡਿਜ਼ਾਈਨਰ ਸੂਟ ਹੈ। ਤੇ ਆ ਇਹਦਾ ਰਹਿਣ ਵਾਲਾ ਦੁਪੱਟਾ, ਦੁਪੱਟਾ ਵੀ ਪੂਰਾ ਫੈਂਸੀ ਦੁਪੱਟਾ ਹੈ। ਤੇ ਇਹਦੇ ਵਿੱਚ ਆਪਾਂ ਕਲਰ ਦੀ ਗੱਲ ਕਰੀਏ ਤੇ ਆ ਆ ਗਏ ਜੀ ਕਲਰ, ਚਾਰ ਕਲਰ ਇਹਦੇ ਵਿੱਚ ਆਏ ਆ, ਬਹੁਤ ਹੀ ਪਿਆਰੇ ਹੈ, ਬਹੁਤ ਹੀ ਸੋਹਣੇ। ਭਾਜੀ, ਇਹਦੇ ਦੂਸਰਾ ਕਲਰ ਵੀ ਦਿਖਾਈਓ, ਉਹ ਵਾਲੇ ਦਿਖਾਈਓ ਕਲਰ ਕਿਹੜੇ ਆਏ ਆ। ਇੱਕ ਡਿਜ਼ਾਈਨ ਆਇਆ ਆਹ ਵਾਲਾ। ਭਾਜੀ, ਆਹ ਡਿਜ਼ਾਈਨ ਵੀ ਖੋਲ ਦਿਓ ਮਾੜਾ ਜਿਹਾ। ਇਹ ਰਾਮਟੈਕਸ ਦੇ ਬ੍ਰਾਂਡਡ ਸੂਟ ਹੈ ਜਿਹੜੇ ਤੁਹਾਨੂੰ ਹੁਣ ਮਿਲਣ ਜਾ ਰਿਹਾ ਜੀ 50% ਆਫ ਤੇ। ਬਹੁਤ ਹੀ ਪਿਆਰਾ ਸੂਟ ਹੈ ਜੀ। ਤੇ ਭਾਜੀ, ਇਹਦੇ ਜਿਹੜੇ ਪੈਚ ਦੇ ਕੰਮ ਹੈ ਜਿਹੜੇ, ਉਹ ਵੀ ਦਿਖਾ ਦਿਓ। ਆ ਦੇਖੋ ਜੀ, ਪੌਂਚਿਆਂ ਤੇ ਪੈਚ ਦਾ ਵਰਕ ਹੋਇਆ ਹੋਇਆ ਜੀ।
ਹਾਂਜੀ, ਹਾਂਜੀ।
ਪੈਚ ਦਾ ਵਰਕ ਹੈ ਜੀ, ਬਹੁਤ ਪਿਆਰਾ। ਤੇ ਆਹ ਡਿਜ਼ਾਈਨਰ ਜਿਵੇਂ ਤੁਸੀਂ ਦੇਖ ਰਹੇ ਹੋ, ਸਟਾਈਲਿਸ਼ ਪੀਸ ਬਣੇਗਾ ਜੀ। ਤੇ ਇਹਦਾ ਜਿਹੜਾ ਦੁਪੱਟਾ ਹੁਣ ਤੁਹਾਨੂੰ ਆਪਾਂ ਓਪਨ ਕਰਕੇ ਦਿਖਾਵਾਂਗੇ, ਬਹੁਤ ਹੀ ਪਿਆਰਾ ਦੁਪੱਟਾ ਹੈ। ਖੋਲਿਓ ਬਾਈ ਦੁਪੱਟਾ ਤੇ ਰੰਗ ਵੀ ਦਿਖਾ ਦਿਓ ਵੀਰ ਜੀ ਇਹਦੇ। ਬਹੁਤ ਸੋਹਣੇ ਸੋਹਣੇ ਸੂਟ ਆ ਚੁੱਕੇ ਆ ਕੋਟਨ ਦੇ ਉੱਪਰ, ਨਵੀਂ ਵੈਰਾਈਟੀ ਹੈ ਜੀ। ਆ ਦੂਸਰਾ ਡਿਜ਼ਾਈਨ ਤੁਸੀਂ ਦੇਖ ਰਹੇ ਹੋ ਰਾਮਟੈਕਸ ਦਾ, ਇਹਦੇ ਵਿੱਚ ਕਲਰ ਮਿਲਣ ਵਾਲੇ ਆ ਜੀ। ਆਹ ਚਾਰ ਕਲਰ ਆਏ ਆ ਜੀ ਇਹਦੇ ਵਿੱਚ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਪਹਿਲਾ ਡਿਜ਼ਾਈਨ ਤੁਹਾਨੂੰ ਦਿਖਾਇਆ ਜੀ, ਨੀਚੇ ਉਹਦੇ ਕਲਰ ਸੀਗੇ ਜੀ ਆਹ ਵਾਲੇ, ਦੂਸਰਾ ਡਿਜ਼ਾਈਨ ਤੁਹਾਨੂੰ ਦਿਖਾਇਆ ਜੀ ਆਹ ਵਾਲਾ ਜੀ। ਲੋ ਜੀ, ਰਾਮਟੈਕਸ ਦੇ ਡਿਜ਼ਾਈਨਰ ਸੂਟ ਵੀ ਆ ਚੁੱਕੇ ਨੇ, ਕੋਟਨ ਦੇ ਉੱਪਰ ਵੈਰਾਈਟੀ ਆਈ ਹੈ। ਕਲਰ ਤੁਸੀਂ ਦੇਖ ਰਹੇ ਹੋ ਜੀ, ਬਹੁਤ ਹੀ ਪਿਆਰੇ ਕਲਰ ਆਏ ਨੇ। ਜਿਵੇਂ ਕਿ ਆ ਦੇਖੋ ਜੀ, ਬਹੁਤ ਹੀ ਸੋਹਣੇ ਕਲਰ ਹੈ ਤੇ ਸਾਰਾ ਹੀ ਵਰਕ ਹੋਇਆ ਹੋਇਆ ਜੀ ਉੱਪਰ ਤੱਕ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਆ ਦੇਖੋ ਜੀ, ਆ ਪ੍ਰਿੰਟ ਆ ਗਿਆ ਜੀ, ਆ ਸਾਰਾ ਵਰਕ ਹੋਇਆ ਹੋਇਆ ਸੂਟ ਦੇ ਉੱਪਰ। ਰਾਮਟੈਕਸ ਦਾ ਬ੍ਰਾਂਡਡ ਸੂਟ ਮਿਲੇਗਾ ਜੀ ਤੁਹਾਨੂੰ ਹੁਣ ਬਹੁਤ ਹੀ ਨਾਰਮਲ ਪ੍ਰਾਈਸ ਤੇ। ਭਾਜੀ, ਇਹ ਦੁਪੱਟਾ ਖੋਲਿਓ ਮਾੜਾ ਜਿਹਾ। ਦੁਪੱਟਾ ਜਿਹੜਾ ਮਿਲੇਗਾ ਜੀ, ਚਨੂਨ ਦਾ ਦੁਪੱਟਾ ਇਹਦਾ, ਬਹੁਤ ਹੀ ਪਿਆਰਾ। ਆ ਦੇਖੋ ਜੀ, ਦੁਪੱਟਾ ਬਹੁਤ ਸੋਹਣਾ ਹੈ। ਦੁਪੱਟਾ ਆ ਗਿਆ ਜੀ ਚਨੂਨ ਦਾ। ਤੇ ਆ ਆ ਗਏ ਜੀ ਚਾਰ ਸ਼ੇਡ, ਚਾਰ ਸ਼ੇਡ ਆ ਗਏ। ਰਾਮਟੈਕਸ ਦੀ ਮੋਹਰ ਤੁਸੀਂ ਚੈੱਕ ਕਰ ਸਕਦੇ ਹੋ। ਆ ਦੇਖੋ ਜੀ, ਰਾਮਟੈਕਸ ਦਾ ਸੂਟ ਹੈ ਤੇ ਕਿੰਨੇ ਦਾ ਮਿਲੇਗਾ ਜੀ? 5100 ਵਾਲਾ ਸੂਟ ਹੈ ਜੀ, 2550 ਦੀ ਰੇਂਜ 'ਚ ਤੁਹਾਨੂੰ ਮਿਲ ਜਾਣਾ ਹੈ ਗੋਠੀ ਵਾਲਿਆਂ ਦੀ ਸ਼ੋਪ। ਸ਼ਿਮਰ ਕੋਟਨ ਦਾ ਸੂਟ ਆ ਗਿਆ ਜੀ, ਵਰਕ ਹੋਇਆ ਹੋਇਆ ਉੱਪਰ ਬਹੁਤ ਹੀ ਪਿਆਰਾ, ਤੁਸੀਂ ਦੇਖ ਰਹੇ ਹੋ, ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ ਜੀ। ਕੋਟਨ ਦੇ ਉੱਪਰ ਹੈ, ਪ੍ਰਿੰਟਡ ਸੂਟ ਹੈ। ਦੇਖੋ ਨੀਚੇ ਤੁਸੀਂ ਦੇਖ ਰਹੇ ਹੋ, ਉੱਪਰ ਕਢਾਈ ਕੀਤੀ ਹੋਈ ਹੈ। ਜਿਹੜਾ ਦੁਪੱਟਾ ਨਾਲ ਮਿਲੇਗਾ ਜੀ, ਬਹੁਤ ਹੀ ਸੋਹਣਾ ਮਸਲੀਨ ਦਾ ਦੁਪੱਟਾ ਹੈ। ਤੇ ਕਲਰ ਆਪਾਂ ਤੁਹਾਨੂੰ ਇਹਦੇ ਚੈੱਕ ਕਰਾਉਂਦੇ ਆ। ਬਹੁਤ ਹੀ ਪਿਆਰਾ ਸੂਟ ਆਇਆ ਸਾਡੇ ਕੋਲ। ਆ ਦੇਖੋ ਜੀ, ਦੂਸਰਾ ਡਿਜ਼ਾਈਨ ਇਹ ਵਾਲਾ ਆ ਗਿਆ ਜੀ। ਤੇ ਇਹਦੇ ਵਿੱਚ ਜਿਹੜਾ ਕਲਰ ਸੀਗਾ ਜੀ, ਉਹ ਆ ਤੁਸੀਂ ਆਹ ਦੇਖ ਰਹੇ ਹੋ। ਜਿਹੜੀ ਇਹਦੀ ਰੇਂਜ ਹੈ ਜੀ, 1750 ਦੀ ਰੇਂਜ 'ਚ ਤੁਹਾਨੂੰ ਮਿਲ ਜਾਣਾ ਹੈ। ਸੋਹਣੇ ਸੋਹਣੇ ਸੂਟ ਬਣਾਉਣੇ ਆ ਗੋਠੀ ਵਾਲਿਆਂ ਦੇ, ਤੁਸੀਂ ਜ਼ਰੂਰ ਆਓ ਜੀ। ਦੇਖੋ, ਬਹੁਤ ਹੀ ਪਿਆਰਾ ਆਰਟੀਕਲ ਬਣਨਾ ਹੈ। 1750 ਦੀ ਰੇਂਜ 'ਚ ਬਹੁਤ ਹੀ ਪਿਆਰਾ ਸੂਟ ਆਇਆ ਹੈ। ਇਸੇ ਤਰ੍ਹਾਂ ਕੋਟਨ ਦੀ ਵੈਰਾਈਟੀ ਆ ਚੁੱਕੀ ਹੈ। ਤੁਸੀਂ ਜਿਵੇਂ ਇੱਕ ਆਹ ਡਿਜ਼ਾਈਨ ਦੇਖ ਰਹੇ ਹੋ, ਆਹ ਦੇਖੋ ਜੀ, ਸਾਰੇ ਡਿਜ਼ਾਈਨਿੰਗ ਆ ਚੁੱਕੀ ਹੈ ਕੋਟਨ ਦੇ ਉੱਪਰ, ਕੈਮਰਿਕ ਕੋਟਨ ਦੇ ਉੱਪਰ ਵਰਕ ਹੋਇਆ ਹੋਇਆ, ਨਾਲ ਦੁਪੱਟੇ ਆਣਗੇ ਮਸਲੀਨ ਦੇ। ਬਹੁਤ ਹੀ ਪਿਆਰੇ ਸੂਟ, ਕੋਟਨ ਦੀ ਵੈਰਾਈਟੀ ਆ ਚੁੱਕੀ ਹੈ ਜੀ। ਲੋ ਜੀ, ਇੱਕ ਹੋਰ ਰਾਮਟੈਕਸ ਦਾ ਸੂਟ ਲੈ ਕੇ ਆਏ ਆ ਜੀ। ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ, ਤੁਸੀਂ ਦੇਖੋ, ਬਹੁਤ ਹੀ ਸੋਹਣਾ ਵਰਕ ਹੋਇਆ ਹੈ ਜੀ। ਆਹ ਦੇਖੋ ਜੀ, ਵਰਕ ਬਹੁਤ ਹੀ ਪਿਆਰਾ ਹੈ। ਤੇ ਆਪਾਂ ਕਲਰ ਦੀ ਗੱਲ ਕਰ ਲਈਏ ਜੀ, ਆ ਗਿਆ ਜੀ ਇਹਦਾ ਦੂਸਰਾ ਕਲਰ, ਬੁਟੀਕ ਵਾਲਾ ਡਿਜ਼ਾਈਨਰ ਸੂਟ ਰਾਮਟੈਕਸ ਦਾ। ਆਹ ਦੇਖੋ ਜੀ, ਬ੍ਰਾਂਡਡ ਸੂਟ ਹੈ, ਇਸ ਤਰ੍ਹਾਂ ਬਣੇਗਾ। ਬਹੁਤ ਹੀ ਪਿਆਰਾ ਸੂਟ ਹੈ। ਆ ਜਿਹੜਾ ਤੁਸੀਂ ਦੇਖ ਰਹੇ ਸੀਗੇ, ਇਹ ਆ ਗਿਆ ਜੀ ਘੇਰੇ ਤੇ ਜੀ, ਤੇ ਆ ਆਏਗਾ ਨੈਕ ਤੇ ਵਰਕ। ਤੇ ਦੁਪੱਟੇ ਦੀ ਗੱਲ ਕਰੀਏ ਜੀ, ਬਹੁਤ ਹੀ ਪਿਆਰਾ ਦੁਪੱਟਾ ਰਹਿਣ ਵਾਲਾ ਹੈ। ਆ ਦੇਖੋ ਜੀ, ਦੁਪੱਟਾ ਬਹੁਤ ਹੀ ਪਿਆਰਾ ਇਹਦਾ। ਤੇ ਆਪਾਂ ਕਲਰ ਦੀ ਗੱਲ ਕਰ ਰਹੇ ਸੀ। ਆ ਭਾਜੀ, ਇਹਦਾ ਦੂਜਾ ਡਿਜ਼ਾਈਨ ਵੀ ਦਿਖਾ ਦਿਓ। ਆ ਰਾਮਟੈਕਸ ਦਾ ਡਿਜ਼ਾਈਨ ਇੱਕ ਤੁਸੀਂ ਆਹ ਦੇਖਿਆ, ਖੋਲ ਦਿਓ ਵੀਰ ਜੀ ਇਹਨੂੰ। ਦੂਸਰਾ ਸੂਟ ਜਿਹੜਾ ਤੁਹਾਡੇ ਸਾਹਮਣੇ ਓਪਨ ਕਰਕੇ ਦਿਖਾ ਰਹੇ ਹਾਂ ਆਪਾਂ। ਆਹ ਦੇਖੋ, ਰਾਮਟੈਕਸ ਦਾ ਦੂਸਰਾ ਸੂਟ ਜੀ, ਕੋਟਨ ਦੇ ਉੱਪਰ ਡਿਜ਼ਾਈਨਰ ਸੂਟ ਬਣਾਉਣੇ ਆ ਜੀ, ਬਹੁਤ ਹੀ ਸੋਹਣੇ ਸੂਟ ਹੈ। ਆ ਦੇਖੋ, ਵਰਕ ਕਿੰਨਾ ਪਿਆਰਾ ਹੋਇਆ ਹੋਇਆ ਹੈ, ਗਲੇ ਤੇ ਵਰਕ ਹੈ ਜੀ। ਡਿਜ਼ਾਈਨਰ ਸੂਟ ਇਸ ਤਰ੍ਹਾਂ ਬਣੇਗਾ। ਦੁਪੱਟਾ ਖੋਲਿਓ ਵੀਰ ਜੀ। ਤੇ ਆ ਆ ਗਿਆ ਜੀ ਇਹਦਾ ਦੁਪੱਟਾ, ਦੁਪੱਟਾ ਬਹੁਤ ਸੋਹਣਾ ਇਹਦਾ। ਤੇ ਦੂਜਾ ਕਲਰ ਵੀ ਦਿਖਾ ਦਿਓ ਭਾਜੀ ਇਹਦਾ। ਤੇ ਆ ਆ ਗਿਆ ਜੀ ਦੂਸਰਾ ਕਲਰ ਇਹਦਾ। ਬਹੁਤ ਹੀ ਸੋਹਣੇ ਸੂਟ ਆਏ ਰਾਮਟੈਕਸ ਦੇ ਕੋਟਨ ਦੇ ਬੁਟੀਕ ਵਾਲੇ ਜੀ, ਡਿਜ਼ਾਈਨਰ ਸੂਟ। ਲੋ ਜੀ, ਬਹੁਤ ਹੀ ਸੋਹਣਾ ਸੂਟ ਲੈ ਕੇ ਆਏ ਆ ਤੁਹਾਡੇ ਵਾਸਤੇ, ਕੋਟਨ ਦੇ ਉੱਪਰ ਆ ਚੁੱਕਿਆ ਹੈ, ਹੈਂਡ ਵਰਕ ਦਾ ਕੰਮ ਹੋਇਆ ਹੋਇਆ ਗਲੇ ਤੇ। ਆ ਦੇਖੋ ਜੀ, ਕੋਟਨ ਦਾ ਸੂਟ ਹੈ ਤੇ ਦੁਪੱਟਾ ਜਿਹੜਾ ਇਹਦਾ ਨਾਲ ਮਿਲੇਗਾ ਜੀ ਪਿਓਰ ਦਾ। ਕਲਰ ਤੁਸੀਂ ਚੈੱਕ ਕਰ ਲਓ, ਇਹਦੇ ਵਿੱਚ ਕਲਰ ਆਪਣੇ ਕੋਲ ਆਏ ਨੇ, ਤਿੰਨ ਕਲਰ ਆ ਗਏ ਨੇ ਜੀ। ਬਹੁਤ ਹੀ ਸੋਹਣਾ ਸੂਟ ਆਇਆ ਸਾਡੇ ਕੋਲ, ਚੈੱਕ ਕਰੋ ਤੁਸੀਂ, ਬਹੁਤ ਹੀ ਪਿਆਰਾ ਕੋਟਨ ਦੇ ਉੱਪਰ ਆਇਆ ਜੀ, ਹੈਂਡ ਵਰਕ ਦਾ ਗਲਾ ਬਣਿਆ ਹੋਇਆ ਹੈ, ਦੁਪੱਟਾ ਜਿਹੜਾ ਮਿਲੇਗਾ ਪਿਓਰ ਦਾ ਜੀ। ਤੇ ਜਿਹੜਾ ਰੇਟ ਹੈ, ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ। 2600 ਵਾਲਾ ਸੂਟ ਸੀਗਾ, ਇਹ ਤੁਹਾਨੂੰ ਮਿਲਣਾ ਹੈ ਸਿਰਫ 1300 ਦੀ ਰੇਂਜ 'ਚ, ਪਿਓਰ ਦੁਪੱਟੇ ਦੇ ਨਾਲ, ਕੋਟਨ ਦੇ ਹੈਂਡ ਵਰਕ ਤੇ ਪੇਂਟਿੰਗ ਦਾ ਵਰਕ ਆ। ਦੇਖੋ, ਜਿਵੇਂ ਪੇਂਟਿੰਗ ਦੇ ਉੱਪਰ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ ਕੋਟਨ ਦਾ ਸੂਟ ਹੈ ਜੀ। ਇਹ ਮਿਲਣਾ ਤੁਹਾਨੂੰ 1300 ਦੀ ਰੇਂਜ 'ਚ।